ਪਹਿਲਾਂ ਇਹਨਾਂ ਨੂੰ ਲੈ ਆਈਦਾ ਈ, ਐਡੇ ਐਡੇ ਮਹਿੰਗੇ, ਹੁਣ ਧੋਣ ਨੂੰ ਜੀ ਨਹੀਂ ਕਰਦਾ।
ਆਹ ਵੇਖ ਲਾ, ਘੱਟਾ ਪੈ ਜਾਂਦਾ ਤੇ ਇਹਨਾਂ ਦੀ ਨਾ ਚੀਜ਼ ਲੈ ਆਈ ਦੀ, ਜਿਹੜੇ ਸਾਹਮਣੇ ਪੈਂਦੇ ਨਾ, ਉਦੋਂ ਬੜਾ ਪੰਗਾ ਪੈਂਦਾ। ਆਹ ਵੇਖ ਕਿੱਡਾ ਘੱਟਾ ਚੀਜ਼ਾਂ ਦੇ ਉੱਤੇ।
ਹੁਣ ਨਹੀਂ ਜੀ ਕਰਦਾ ਧੋਣ ਨੂੰ।
ਹੁਣ ਰੱਖਣ ਨੂੰ ਨੀ ਜੀ ਕਰਦਾ, ਧੋਣੇ ਤਾਂ ਬੜੀ ਦੂਰ ਦੀ ਗੱਲ ਰਹਿ ਗਈ। ਆਹ ਵੇਖ ਹਰੇਕ ਚੀਜ਼ ਤੇ ਘੱਟਾ ਵੇ। ਧੋਤੇ ਬਿਨਾਂ ਸੂਤਰ ਨਹੀਂ ਆਉਣਾ ਕੰਮ। ਓਦਾਂ ਝਾੜਿਆ ਨਹੀਂ ਤੇ ਘੱਟਾ ਝੜਦਾ ਹੀ।
ਝਾੜਿਆ ਨਹੀਂ ਸੁੱਤਰ ਆਉਣਾ, ਇਹਨੇ ਸਰਫ 'ਚ ਪਾਣੀ ਪਾ ਕੇ ਨਾ ਗਰਮ ਕੋਸਾ ਜਿਹਾ।
ਹਾਂ, ਆਹ ਵੀ ਸਾਰੇ ਤੇ ਘੱਟਾ ਹੀ ਘੱਟਾ ਹੁੰਦਾ। ਇੱਥੇ ਦਾ ਮੰਜੇ ਤੇ ਪਾ ਕੇ ਧੋ ਕੇ ਪਹਿਲਾਂ ਲੀੜੇ ਧੋ ਲੈਂਦੇ ਨਾ ਚਾਰ ਪੰਜ।
ਚਲੋ।
ਅੱਜ ਆਪਾਂ ਕਰਨ ਲੱਗੇ ਸਫਾਈਆਂ, ਕੱਲ੍ਹ ਦਾ ਲੀੜਾ ਲੱਤਾ ਧੋਤਾ, ਬੱਚਿਆਂ ਨੇ ਜਾਣਾ ਸਕੂਲ। ਕੋਠੇ ਤੇ ਪੱਕ ਗਈ ਰੋਟੀ ਤੇ ਵਾਰਸ ਫਤਿਹ ਅੱਜ ਘਰੇ ਆ ਤੇ ਆਸੂ ਤੇ ਜਾਪ ਨੇ ਜਾਣਾ। ਵੇਖੋ ਸਾਡੀ ਰਸੋਈ 'ਚ ਕਿੰਨਾ ਖਲਾਰਾ। ਅਸੀਂ ਸਫਾਈਆਂ ਸ਼ੁਰੂ ਕੀਤੀਆਂ, ਸਫਾਈਆਂ ਕਰ ਲਈਏ। ਆਹ ਬੱਚੇ ਸਾਡੇ ਕੀ ਕਰਦੇ।
ਕੀ ਗੱਲ ਤੈਨੂੰ? ਹੈਂ?
ਆਹ ਵੇ ਕੀ ਕਰੀ ਜਾਂਦੇ ਆ, ਕਿਵੇਂ ਬਿਸਤਰਿਆਂ ਦਾ ਵੇਖ ਕੀ ਹਾਲ ਬਣਾਇਆ। ਪਰੇ ਹੋ, ਬਿਸਤਰੇ ਇਕੱਠੇ ਕਰੀਏ। ਅੱਜ ਆਹ ਸਾਡੇ ਬੱਚੇ ਘਰੇ ਆ ਤੇ ਦੂਜੇ ਜਾਣਾ ਸਕੂਲ। ਵੇਖੋ ਸਾਡੇ ਘਰੇ ਕਿੱਦਾਂ ਖਲਾਰਾ। ਕਾਹਦੀ ਦਾ ਬੁੱਕ ਆ ਇਹ? ਜੀਕੇ ਦੀ? ਇਹ ਜੀਕੇ ਦੀ? ਕਿੰਨਾ ਟਾਈਮ ਹੋਇਆ? ਜਾ ਚਾਚੂ ਨੂੰ ਕਹੋ ਛੱਡ ਕੇ ਆਵੇ।
7 ਵੱਜ ਕੇ 33 ਮਿੰਟ।
ਥੋੜਾ ਖਲੋ ਚਲ। ਬੂਟ ਪਾ ਲੈ।
3, 3, 4, 5, 6, 7, 8, 9, 10, 11, 12, 13, 14, 15।
14 ਤੋਂ ਅੱਗੇ ਕੀ ਆ? 14 ਤੋਂ ਅੱਗੇ?
15।
15। ਅੱਗੇ? 16। 16। 17। 17, ਹੈਂ?
18।
ਆ ਲਾ ਦੇ ਕਵਰ ਕੁਵਰ ਸਾਰੇ।
25।
ਕਰ ਦੋ। ਕੌਣ ਚੱਲੇ ਛੱਡਣ ਹੁਣ? ਹੈਂ ਚਾਚੂ?
ਚਾਚੂ।
ਹੂੰ। ਕੀ ਬਚਿੱਤਰ?
ਤੇ ਤੂੰ ਬੋਲਣਾ ਨਾ।
ਇਕੱਲੇ ਜਾਣੇ ਦਾ ਸਫਾਈਆਂ ਕਰਨਾ ਬੜਾ ਔਖਾ।
ਸਫਾਈਆਂ ਕਹਿਣ ਨੂੰ ਸੌਖੀਆਂ, ਕਰਨੀਆਂ ਬੜੀਆਂ ਔਖੀਆਂ। ਦੰਦ ਚੜ੍ਹ ਜਾਂਦਾ ਤਾਂ ਵੀ ਜੀ ਕਾਹਲਾ ਪੈਂਦਾ, ਮਨ ਮਾਰ ਕੇ ਜੇ ਲੱਗਣਾ ਪੈਂਦਾ।
ਉਹ ਪਾਣੀ ਕਿ ਛੱਡਿਆ ਟੂਟੀ ਦੇ?
ਆਹ ਮਸ਼ੀਨ 'ਚ ਮੈਂ ਕੱਪੜੇ ਪਾਈਏ ਧੋਣੇ, ਚਾਦਰਾਂ ਚੂਦਰਾਂ। ਆਹ ਕੰਬਲ ਜਿਹਾ ਵੀ ਕੋਠੇ ਤੇ ਸੁੱਟਣ ਵਾਲਾ ਹੈ।
ਨਾ ਮੈਂ ਸੁੱਟ ਕੇ ਆਵਾਂ?
ਪੈ ਜੇ ਧੋਤਾ।
ਹਾਂ, ਸੁੱਟ ਆਵਾਂ?
ਹਾਂ, ਧੋਤਾ ਵਾ, ਘੱਟਾ ਨਾ ਪੈ ਜੇ ਉੱਥੇ ਸੁੱਟਿਆ।
ਪਹਿਲਾਂ ਇਹਨਾਂ ਨੂੰ ਲੈ ਆਈਦਾ ਹੀ ਐਡੇ ਐਡੇ ਮਹਿੰਗੇ, ਹੁਣ ਧੋਣ ਨੂੰ ਜੀ ਨਹੀਂ ਕਰਦਾ।
ਆਵੇ ਦਾ ਘੱਟਾ ਪੈ ਜਾਂਦਾ ਤੇ ਇਹਨਾਂ ਦੀ ਨਾ ਚੀਜ਼ ਲੈ ਆਈ ਦੀ, ਜਿਹੜੇ ਸਾਹਮਣੇ ਪੈਂਦੇ ਨਾ ਉਦੋਂ ਬੜਾ ਪੰਗਾ ਪੈਂਦਾ। ਆਵੇ ਕਿੱਡਾ ਘੱਟਾ ਚੀਜ਼ਾਂ ਦੇ ਉੱਤੇ।
ਹੁਣ ਨਹੀਂ ਜੀ ਕਰਦਾ ਧੋਣ ਨੂੰ।
ਹੁਣ ਰੱਖਣ ਨੂੰ ਨੀ ਜੀ ਕਰਦਾ, ਧੋਣੇ ਤਾਂ ਬੜੀ ਦੂਰ ਦੀ ਗੱਲ ਰਹਿ ਗਈ। ਆਵੇ ਹਰੇਕ ਚੀਜ਼ ਤੇ ਘੱਟਾ ਵੇ। ਧੋਤੇ ਬਿਨਾਂ ਸੂਤਰ ਨਹੀਂ ਆਉਣਾ ਕੰਮ। ਉਹ ਤਾਂ ਝਾੜਿਆ ਨਹੀਂ ਤੇ ਘੱਟਾ ਝੜਦਾ ਹੀ ਨਹੀਂ।
ਝਾੜਿਆ ਨਹੀਂ ਸੁੱਤਰ ਆਉਣਾ ਇਹਨੇ, ਸਰਫ 'ਚ ਪਾਣੀ ਪਾ ਕੇ ਨਾ ਗਰਮ ਕੋਸਾ ਜਿਹਾ।
ਹਾਂ, ਆ ਵੀ ਸਾਰੇ ਤੇ ਘੱਟਾ ਹੀ ਘੱਟਾ ਹੁੰਦਾ। ਇੱਥੇ ਮੈਂ ਮੰਜੇ ਤੇ ਪਾ ਕੇ ਤੇ ਧੋ ਕੇ ਪਹਿਲਾਂ ਲੀੜੇ ਧੋ ਲੈਂਦੇ ਨਾ ਚਾਦਰਾਂ ਚੂਦਰਾਂ।
ਚਲੋ। हाय गाइस, कैसे हो आप सब? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। तो ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, Fateh Waris Sandhu। ਤੋ ਗਾਇਸ, ਆਪਾਂ ਹੁਣ ਬਣਾਉਣ ਲੱਗੇ ਸੀ ਚਾਹ। ਦੀਦੀ ਬਾਹਰ ਕੱਪੜੇ ਵਾਸ਼ ਕਰਦੇ ਪਏ ਸੀ ਤਾਂ ਆਪਾਂ ਹੁਣ ਚਾਹ ਬਣਾਉਣ ਲੱਗੇ ਸੀ। ਆਪਾਂ ਸੋਚਿਆ ਥੋੜ੍ਹੀ ਜਿਹੀ ਚਾਹ ਪੀ ਲਈਏ, ਫਿਰ ਥੋੜ੍ਹੀ ਜਿਹੀ ਤੁਹਾਨੂੰ ਪਤਾ ਥੋੜ੍ਹੀ ਐਨਰਜੀ ਆ ਜਾਂਦੀ ਚਾਹ ਪੀ ਕੇ। ਐਨਰਜੀ ਲੈਵਲ ਹਾਈ ਹੋ ਜਾਏਗਾ ਨਾ ਸਾਡਾ ਚਾਹ ਪੀ ਕੇ। ਚਾਹ ਪੀ ਕੇ ਆਪਾਂ ਫਿਰ ਕਰਦੇ ਹਾਂ ਆਪਣਾ ਕੰਮ ਸਟਾਰਟ। ਤੋ ਹੁਣ ਆਪਾਂ ਪਹਿਲਾਂ ਤਾਂ ਆਪਾਂ ਰੋਟੀਆਂ ਲਾਵਾਂਗੇ, ਕਿਉਂਕਿ ਰੋਟੀਆਂ ਵੀ ਆਉਣੀਆਂ ਬਹੁਤ ਜ਼ਰੂਰੀ ਹੈ ਸਫਾਈਆਂ ਦੇ ਨਾਲ ਨਾਲ।
ਜ਼ੋਰ ਲਾਉਣੀ ਆ ਦੋਵੇਂ।
ਚੱਲ ਖਿੱਚ ਲਿਆ।
ਉਹਨੂੰ ਤਾਂ ਕੀਤਾ ਨਹੀਂ ਸਾਈਡ।
ਬੂਹਾ ਜੜ ਤੇ ਨਾ ਜਾ ਕੇ ਮੈਂ ਕਿਹਾ ਖੋਲਣ ਦਾ ਪਾਰ ਕਰਦੀ ਹਾਂ।
ਐਨ ਕਰਦੇ ਇੱਧਰ ਲਾਓ ਧੁੱਪ। ਇਹ ਦੂਜਾ ਕਿੱਧਰ ਲਿਆਉਣਾ?
ਬੂਹਾ ਤੋੜ।
ਹਾਏ, ਬਸ ਹੋ ਗਿਆ।
ਲੈ ਦੂਜਾ ਵੱਡਾ ਲੈ ਗਿਆ।
ਜ਼ੋਰ ਲਾਓ, ਸਿਫਤ ਵੀ ਲਾਉਂਦੇ ਹੋਵੇ।
ਆ ਮੈਂ ਲਾਉਂਦੇ।
ਵੇਖਦੇ ਕੌਣ ਜ਼ਿਆਦਾ ਲੋਤੀਆਂ खाता है।
ਬਾਅਦ ਚ
ਹੈਲਪ ਕਰਾ, ਹੈਲਪ।
ਇਹ ਕੌਣ ਖਾਤਾ ਹੈ?
ਸਿਫਤ, ਜ਼ੋਰ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਲਾ ਦੇ, ਲਾ ਦੇ, ਜਿੰਨਾ ਜ਼ੋਰ ਹੈ ਕਾਫੀ ਦੁਨੀਆ ਜਿਹੜੀਆਂ ਖਾਧੀਆਂ ਖਾ ਲਿਆ। ਐਨ ਕਰਦੇ। ਇੱਕ ਮਾੜਾ ਹੀ ਬੰਦਾ ਮਾੜਾ ਹੀ ਹੈ। ਸਾਰਾ ਕੁਝ ਚਲੋ ਜਾ, ਸਾਰਾ ਕੁਝ ਸਿੱਧਾ ਕਰ।
ਉਧਰ ਦੀ ਖੋਲੋ ਨਾ।
ਬੂਹਾ ਖੋਲ।
ਸਿੱਧੂ, ਤੂੰ ਬੂਹਾ ਖੋਲ, ਮੈਂ ਧੱਕਦੀ ਇੱਧਰ ਦੀ।
ਬੂਹਾ ਖੋਲ ਕੇ ਰੱਖ। ਸਾਰਾ ਖੋਲ ਦੇ, ਖੋਲ ਦੇ, ਖੋਲ ਦੇ ਸਾਰਾ।
ਚਲੋ। ਆ ਵੀ ਗਾਇਸ, ਆਪਾਂ ਧੋਤੇ ਜੋ ਮਾਰ ਕੇ ਸਰਫ ਇਹਨਾਂ ਨੂੰ। ਹੁਣ ਤਾਂ ਮਹੀਨਾ 2 ਮਹੀਨੇ ਸੌਖੇ ਲੰਘ ਜਾਣਗੇ। ਕਰਤੇ ਨਾ ਕੱਪੜੇ ਕੱਪੜੇ ਸਾਰੀਆਂ ਕੰਧਾਂ ਤੇ ਅੱਜ। ਕੋਠਿਆਂ ਤੇ ਵੀ ਕੱਪੜੇ ਕੱਪੜੇ। ਤੁਸੀਂ ਕੀ ਕਰੀ ਜਾਂਦੇ ਹੋ? ਕਿੱਥੇ ਚੱਲੀ ਤੁਹਾਡੀ ਗੱਡੀ? ਕੰਮ ਤੇ? ਕਿਹੜੇ ਕੰਮ ਤੇ? ਚੱਲ ਲਾਤਾ ਹੈ ਜਿਹੜਾ ਮਾੜਾ ਮੋਟਾ ਲੱਗਾ। ਲਾਈਏ ਝਾੜੂ ਤੇ ਕਰੀਏ ਸ਼ੁਰੂ।
ਰੱਖੀ ਪੁੱਤ ਬਾਹਰ, ਝਾੜੂ ਫੜਾਈ ਮੈਨੂੰ।
ਝਾੜੂ।
ਝਾੜੂ ਫੜਾ ਦੇ।
ਆਹੋ, ਜਾਲਾ ਲਾਹੁਣ ਲੱਗ ਗਈ।
ਜਾਲਾ ਲਾਹੁਣ ਲੱਗ ਪਈ।
ਹੈਂ? ਬਸ ਹੋ ਗਈ ਦੋ ਕਮਰੇ ਕਰਕੇ।
ਭੁੱਖ ਲੱਗੀ, ਉਹ 10 ਵੱਜ ਗਏ, ਰੋਟੀ ਖਾ ਲਓ।
ਚਲੋ।
ਇਹ ਰੋਟੀ ਤਾਂ ਖਾ ਕੇ ਆਉਂਦੇ ਆ।
ਕੌਣ?
ਜਿਹੜੇ ਆਉਂਦੇ।
ਨਾ ਖਾ ਕੇ ਆਏ ਹੋਣਗੇ ਤੇ ਇੱਕ ਨੇ ਤੁੱਤਰ ਜਾਣਾ, ਦੂਜੇ ਨੂੰ ਖਵਾ ਦਾਂ।
ਵੇ ਸਾਡੇ ਭਾਂਡੇ ਪਏ ਕਿੰਨੇ।
ਹਾਂ, ਸਾਡੇ ਘਰ ਵੇਖ ਲਓ, ਅੱਜ ਘਰ ਘਰ ਨਹੀਂ ਲੱਗਣ ਡਿਆ ਸਾਡਾ ਘਰ।
ਅੱਜ ਸਾਡਾ ਘਰ ਵੇਖ ਕੀ ਲੱਗਣ ਦਿਆ, ਕਿੰਨਾ ਖਲਾਰਾ ਪਾਇਆ ਅੱਜ। ਜੇ ਕੋਈ ਆ ਜਾਵੇ ਤੇ ਕਿੱਥੇ ਬਿਠਾਉਣਾ ਉਹਨੂੰ? ਸਾਰੇ ਮੰਜੇ ਤੇ ਬਾਹਰ ਕੱਢਤੇ।
ਹੈਂ?
ਜੇ ਕੋਈ ਆ ਜਾਵੇ ਤੇ ਕਿੱਥੇ ਬਿਠਾਉਣਾ?
ਅੱਜ ਸਾਡੀ ਮੰਮੀ ਆਉਂਦੇ ਹੀ ਆਪਦੇ ਪੇਕਿਆਂ ਤੋਂ 2 ਮਹੀਨਿਆਂ ਬਾਅਦ, ਢਾਈਆਂ ਬਾਅਦ। ਤੇ ਸਾਡੀ ਮੰਮੀ ਦੇ ਆਉਂਦਾ ਅਸੀਂ ਖਲਾਰਾ ਪਾਇਆ, ਮੰਮੀ ਸਾਡੇ ਨੇ ਕਿੱਥੇ ਬਹਿਣਾ ਆਣ ਕੇ। ਕਹਿੰਦਾ ਤੁਸੀਂ ਕੀ ਕਰੀ ਜਾਂਦੇ ਨੇ।
ਅੱਜ ਹੋ ਰਹੀਆਂ ਸਾਡੀਆਂ ਸਫਾਈਆਂ। ਇੱਧਰ ਵੇਖੋ ਸਫਾਈਆਂ ਵਾਲਿਆਂ ਦਾ ਹਾਲ।
ਸਫਾਈਆਂ ਵਾਲੇ ਦਾ ਹਾਲ ਉਧਰ ਵੇਖੋ। ਸਫਾਈਆਂ ਨਾ ਗਾਇਸ ਕਿਤੇ ਛੋੜ ਲਿਓ। ਆਹ ਵੇਖ ਲਓ ਸਿੱਕਰੀ ਦੇ ਮਾਰੇ ਕੀ ਬਣੇ ਹੋਏ ਆ।
ਉਹ ਆਪਣੀ ਹੋ ਜਾਂਦੀ ਆ ਆਪਣੀ ਐ ਡੰਗ ਲੈ ਜਾਂਦੀ।
ਆ ਲੱਗਦਾ ਕਿਤੇ ਨਹਾਤੇ ਆ, 10 ਦਿਨ ਹੋਏ ਕਿਤੇ ਮੂੰਹ ਮਾਰ ਧੋਤਾ ਹੁੰਦਾ।
ਸਫਾਈ ਆਪਾਂ ਨਹੀਂ ਕਰਨੀ ਕੁਰਨੀ, ਆਪਾਂ ਕਮਲੇ ਨਹੀਂ, ਆਪਾਂ ਤੇ ਇਹੋ ਜਿਹਾ ਹਾਲ ਨਹੀਂ ਕਰਨਾ।
ਇਹਨੇ ਸਿੱਧੀ ਕੋਠੀ ਪਾਉਣੀ ਆ, ਸਫਾਈਆਂ ਨਹੀਂ ਕਰਨੀਆਂ ਇਹਨੇ।
ਆਪਾਂ ਸਿੱਧਾ ਘਰ ਹੀ ਪਾ ਦੇਣਾ। ਏਦਾਂ ਕਰਿਆ ਕਰੋ, ਸਫਾਈ ਨਾ ਕਰਿਆ ਕਰੋ, ਸਾਲ ਬਾਅਦ ਸਿੱਧਾ ਘਰ ਹੀ ਪਾ ਦਿਆ ਕਰੋ।
ਇਹਨੂੰ ਕਿਉਂ ਪੈਸੇ ਪਾ ਦਿਆ ਕਰੇ 10-15 ਲੱਖ ਰੁਪਈਆ ਅਕਾਊਂਟ 'ਚ।
ਆਹ ਮੈਨੂੰ ਜਦੋਂ ਆਉਣ ਲੱਗ ਪਿਆ ਇਹਨਾਂ ਵਿੱਚ ਪਾ ਦਿਆ ਕਰਨਾ।
ਆਹੋ, ਜਦੋਂ ਸਾਲ ਬਾਅਦ ਸਫਾਈ ਕਰਨ ਦਾ ਟਾਈਮ ਹੈ ਤਾਂ ਉਹਦਾ ਨਵਾਂ ਪੋਰਸ਼ਨ ਛੋਹ ਲਿਆ।
ਆਹੋ।
ਉਹ ਫਿਰ ਤੇਰੇ ਵਰਗਾ ਦੀਦੀ ਕਰ ਸਕਦਾ, ਸਾਡੇ ਵਰਗਾ ਨਾ ਕਰ ਸਕਦਾ।
ਸਾਡੇ ਵਰਗੇ ਨਹੀਂ ਕਰ ਸਕਦੇ।
ਇੰਨੇ ਡੱਬਿਆਂ 'ਚ ਕੀ ਰੱਖਿਆ ਜੇ? ਮੈਂ ਤੇ ਅੱਜ ਵੇਖਣ ਡਈ ਆਂ। ਨਾਲੇ ਇੰਨੇ ਨਾ ਮੈਂ ਇੰਨੇ ਬਹਾਨੇ ਨਾਲ ਬਲੌਗ ਦੇ ਬਹਾਨੇ ਬਹਾਨੇ ਨਾਲ ਸਮਾਨ ਚੈੱਕ ਕਰ ਲੂੰਗੀ।
ਅਸੀਂ ਇੰਪੋਰਟੈਂਟ ਨਹੀਂ ਨਾ ਕੱਢਣਾ।
ਪੁੱਛ ਨਾ ਇੱਥੇ ਅਸੀਂ ਤਾਂ ਅੱਗੇ ਆਨੇ ਤੇ ਗੋਪੀ ਆਖਣ ਦੀ ਅੱਧੇ ਕੁ ਮਿੰਟ ਉਵੇਂ ਕੱਢ ਲਓ ਤੇ ਫੇਰ ਰੱਖ ਲਓ ਜੱਬ ਖਾ ਕੇ।
ਇਹੋ ਕੰਮ ਕਰ ਇਹਨੇ
ਇਹ ਖਾਲੀ ਆ?
ਹਾਂਜੀ।
ਦਰਸ਼ਨ ਉਦੋਂ ਹੀ ਕਰੀਦੇ ਜਦੋਂ ਸਫਾਈ ਹੁੰਦੀ ਵਿਚਾਰਿਆਂ ਦੀ।
ਹਾਂ, ਤੇ ਮੰਮੀ ਰੱਖਣ
ਤੇ ਇਹਨਾਂ ਨੂੰ ਕਿਸੇ ਉੱਚੇ ਥਾਂ ਤੇ ਰੱਖੋ ਇਹਨਾਂ ਨੂੰ।
ਉੱਚੇ ਕਿਤੇ ਭਲਾ ਛੱਤ ਤੇ ਰੱਖ ਗਏ।
ਹੀ ਨਹੀਂ ਦਿੰਦੀ, ਮੰਮੀ ਨਹੀਂ ਰੱਖਣ ਦਿੰਦੀ ਕਿਤੇ।
ਇੰਨੇ ਭਾਂਡੇ ਮਰ ਕੇ ਬੰਦ।
ਇਹਨਾਂ ਵਿੱਚ ਰੱਖਿਆ ਕਰੋ ਸੌਦਾ ਹੁੰਦਾ।
ਇਹਨਾਂ ਦੇ ਅਸੀਂ ਚੌਲ ਚਾਲ ਪਾ ਲਈਏ। ਉਹ ਕਿਤੇ ਚੜਾਇਆ ਡੰਮਣੇ ਤੇ।
ਸੌਦਾ ਹੁਣ ਹੁਣ ਖਾਲੀ ਆ?
ਹਾਂ, ਨਹੀਂ, ਇਹਨਾਂ ਦੇ ਰੱਖੇ ਹੋਏ ਆ ਕੁਛ ਨਾ ਕੁਛ ਤੇ ਕੁਛ ਨਾ ਕੁਛ ਹੁੰਦਾ ਹੀ। ਆ ਵੱਡੇ ਇਹਨਾਂ ਚ ਕਣੀਆਂ ਕੁਣੀਆਂ ਹੋਣੀਆਂ, ਕਈਆਂ ਚ ਕਣੀਆਂ ਚੌਲ।
ਅੱਛਾ ਅੱਛਾ। ਆ ਵਧੀਆ ਹੁੰਦਾ।
ਆ ਵੀ ਇਹਦੇ ਵਿੱਚ ਆ ਪਈ।
ਵਾਣ। ਫਿਰ ਬਾਅਦ ਚ ਮੰਜੇ ਉਹਨੇ ਇਹਨਾਂ ਨੇ ਸਫਾਈ ਕਰਕੇ ਹੁਣ ਬਿਜੀ ਹੋ ਗਏ, ਹੁਣ ਵੀਡੀਓ ਵਾਡੀਓ ਨਹੀਂ ਬਣਨੀ, ਉਹਦਾ ਧਿਆਨ ਨਾ ਰੱਖਿਓ।
ਏਦਾਂ ਹੀ।
ਹੁਣ ਵਲੌਗ ਹੀ ਪਾਇਆ ਕਰਨਾ ਤੁਸੀਂ ਵੱਧ ਤੋਂ ਵੱਧ ਕਰਿਓ।
ਆ ਵੀ ਵਿੱਚ ਕਣੀਆਂ ਪਈਆਂ ਕੱਢ ਲਈਆਂ।
ਨਾ ਮੈਂ ਕਣੀਆਂ ਕਿਉਂ ਖੜਾਂ? ਜਿਹੜੇ ਚੌਲ ਲਿਆਂਦੇ ਉਹਨਾਂ ਚੌਲ ਹੀ ਖੜੂੰਗੀ।
ਚੌਲ ਤੇ ਵੱਡੇ ਕਣੀਆਂ।
ਤੂੰ ਬਣਾ ਲਾ, ਆ ਬਣਾ ਲਾ।
ਕਿਉਂ, ਇਹ ਕਿਉਂ ਮੈਂ ਖੜਾਂ?
ਦੇਸੀ ਚੌਲ ਨਹੀਂ ਹੈ।
ਇਹ ਤੁਸੀਂ ਖੀਰ ਖਾਂਦੇ, ਖੀਰ ਚ ਪਾਇਆ ਕਰੋ।
ਅਸੀਂ ਨੀ ਖੀਰ ਖਾਂਦੇ ਹੈਗੇ।
ਅਸੀਂ ਖੀਰ ਤੇ ਸਾਡੀ ਨਜ਼ਰ ਹੀ ਲਾ ਕੇ
ਹਾਂ, ਤੂੰ ਇੱਕ ਖੀਰ ਤੀਜੇ ਦਿਨ ਚੜੀ ਹੁੰਦੀ ਤੁਹਾਡੀ।
ਪਰ ਅਸੀਂ ਖੀਰ ਚ ਕਣੀਆਂ ਦੀ ਨਹੀਂ ਨਾ ਬਣਾਉਣੇ, ਚੌਲਾਂ ਦੀ ਬਣਾਉਣੇ। ਸਾਨੂੰ ਕਣੀਆਂ ਦੀ ਨਹੀਂ ਪਸੰਦ।
ਬਸ ਝਾੜੂ ਵੀ ਰੱਖਾਂਗੇ।
ਤੇ ਮੈਨੂੰ ਕਣੀਆਂ ਪਸੰਦ ਆ, ਮੇਰੇ ਪੱਲੇ ਨਾ ਬੰਨ।
ਆਏ ਤੂੰ ਵਿੱਚ ਬਣਾਉਂਦੇ ਹੋ ਤਾਂ।
ਬੇਲੀ ਨਾ ਬੰਨ ਦੇ ਪੱਲੇ ਨਾਲ।
ਕਿਉਂ ਬੇਲੀ ਤੇਰੀ ਵਾਧੂ।
ਹਾਏ ਹਾਏ, ਤੇ ਵੈਸੇ ਮੈਂ ਆਖਣੀ ਵੀ ਏਦਾਂ ਫਿਰ ਪਈਆਂ ਨਹੀਂ
ਆਹ ਵੇ ਕੀ ਹੈ ਵੇ ਖਾਲੀ ਝੋਲਾ।
ਨਹੀਂ, ਮੈਂ ਪੁੱਛਦੀ ਬੇਬੀ ਨੂੰ, ਦੇ ਦੇਣੇ ਫਿਰਦੀਆਂ ਚੌਲਾਂ ਦਾ ਕੂਲਾ ਦੇ ਦਾਂਗੇ ਸ਼ਾਮਾਂ ਨੂੰ।
ਆ। ਸੱਸੂ ਅੰਮਾ ਕੋਲ ਤੁਹਾਡੀ ਵੀਡੀਓ ਪਹੁੰਚ ਜਾਣੀ ਹੈ, ਤੁਹਾਨੂੰ ਪਤਾ ਲੱਗ ਜਾਣਾ।
ਸੱਸੂ ਅੰਮਾ ਸਾਡੀ ਆ ਰਹੀ ਏ।
ਸੱਸੂ ਮੰਮਾ ਸਾਡੀ ਆ ਰਹੀ ਹੈ ਸ਼ਹਿਰ।
ਆ ਗਈ ਸ਼ਹਿਰ।
ਆ ਗਏ ਆ?
ਹਾਂ,
ਵਿੱਚੋਂ ਤੇ ਦੁਖੀ ਆ। ਹੈਲੋ ਗਾਇਸ, ਉੱਤੋਂ ਉੱਤੋਂ ਹੱਸਣ ਡਈਆਂ, ਵਿੱਚੋਂ
ਨਾ, ਨਾ, ਸਾਨੂੰ ਖੁਸ਼ੀ ਆਈ ਆਪਣੀ ਸੱਸ ਦੇ ਆਉਣ ਤੇ ਸਫਾਈਆਂ ਕਰਨ ਡਈਆਂ। 2 ਮਹੀਨਿਆਂ ਬਾਅਦ ਆਉਣ।
2 ਮਹੀਨਿਆਂ ਬਾਅਦ ਆਉਣਾ।
ਨਹੀਂ, ਨਹੀਂ, ਖੁਸ਼ ਨਹੀਂ ਯਾਰ, ਸਹੀ ਹੈ।
ਚਿਰ ਬਾਅਦ।
ਅੱਛਾ, ਗਏ ਨਹੀਂ ਉਹਨਾਂ ਘਰੇ?
ਕਿੰਨਾ ਘਰ?
ਅੱਛਾ, ਉਹਨਾਂ ਘਰੇ।
ਮੈਂ ਤਾਂ ਐਵੇਂ ਭੱਜੀ ਜਾਵਾਂ।
ਤੇ ਵੀਰ ਨੂੰ ਲੱਗਿਆ ਵੀਰ ਚੱਲ ਜਾਂਦਾ।
ਗਿਆ ਨਹੀਂ, ਕੌਣ ਗਿਆ ਤੁਹਾਡੇ ਘਰੋਂ?
ਸਾਡੇ ਘਰੋਂ ਵੀ ਕੋਈ ਨਹੀਂ ਗਿਆ, ਵੀਰ ਚੱਲ ਜਾਂਦਾ।
ਤੇ ਬਚਿੱਤਰ ਤੇ ਦੋਵੇਂ ਚੱਲ ਜਾਂਦੇ।
ਲੈ, ਬਚਿੱਤਰ ਵਿਚਾਰਾ ਕਿੱਥੇ ਵਿਹਲਾ? ਬਚਿੱਤਰ ਵਿਚਾਰਾ ਕਿੱਥੇ ਵਿਹਲਾ? ਬਚਿੱਤਰ ਨੇ ਤਾਂ ਪੱਠੇ ਵੱਢਣੇ।
ਹਾਂ।
ਬਚਿੱਤਰ ਨੇ ਤਾਂ ਵਿਚਾਰੇ ਨੇ ਹੁਣ ਰੋਟੀ ਖਾਣ ਆਇਆ 11-12 ਵਜੇ।
ਹਜੇ ਪੱਠੇ ਵੱਢਣੇ, ਗੋਹਾ ਸੁੱਟ ਕੇ ਹਟਿਆ ਵਿਚਾਰਾ ਹਜੇ।
ਉਹਦੇ ਕੋਲ ਟਾਈਮ ਹੈਗਾ। ਨਹੀਂ, ਅਸੀਂ
ਉਹ ਸਾਨੂੰ ਆਖਣ ਡਿਆ ਤੁਸੀਂ ਚੱਲ ਜਾਣਾ ਮੈਂ।
ਆਪਾਂ ਕਿੰਨੇ ਚੱਲ ਜਾਣਾ ਸੀ, ਆਪਣੀਆਂ ਖਿੱਚਣੇ ਸੀ ਆਪਣੇ ਜਹਾਜ਼ ਮਾਰਨੀ ਕਿੱਕ ਤੇ ਆਪਾਂ ਜਾ ਉਹਨਾਂ ਦੇ ਘਰੇ ਵੜ।
ਸਫਾਈਆਂ ਛੋੜ ਕੇ
ਸਫਾਈਆਂ ਕਰਕੇ ਨੇ, ਨਹੀਂ ਤਾਂ ਅਸੀਂ ਘਰ ਚੱਲ ਜਾਣਾ, ਅਸੀਂ ਨਹੀਂ ਰਹਿਣਾ।
ਫੇਰ ਜਾਣਾ ਬਾਬੜੇ ਚੱਲੀਏ।
ਬਾਬੜੇ ਕੀ ਹੈ?
ਤੇ ਬਾਬੇ ਬੁੱਢੇ ਉੱਥੇ ਕੀ ਹੁੰਦਾ?
ਲੰਗਰ। ਐਦਾਂ ਕਹੋ ਨਾ ਲੰਗਰ ਛਕਣ ਜਾ ਕੇ ਮੇਰੇ ਆਏ।
ਆਹੋ, ਫਿਰ ਤੈਨੂੰ ਲੰਗਰ ਹੀ ਖਾਣਾ ਤੇ ਫਿਰ ਤੂੰ ਬਾਬਾ ਕੀ ਹੁੰਦਾ, ਬਾਬਾ।
ਜਾ ਕੁਛ ਚੱਲੀਏ।
ਜਾ ਕੁਛ।
ਨਹੀਂ, ਜਾ ਕੁਛ ਚੱਲੀਏ, ਹੋਲੀਆਂ ਚੱਲਣ ਡੀਆਂ।
ਮੈਂ ਆਖਦੇ ਵੀ ਤੀਜੇ ਦਿਨ ਚੱਲ ਜਿਆ ਕਰੀਏ, ਜਾ ਕੁਛ ਤੇ ਜਿੰਨੇ ਦਿਨ ਹੈਗਾ ਢਿੱਡ ਭਰ ਕੇ ਆਇਆ ਕਰ।
ਮੇਰੀ ਮੰਮੀ ਆ ਗਈ।
ਨਾਲ ਡਿੱਗੀਆਂ ਲੈ ਜਾਇਆ ਕਰਦੇ ਤੇ ਚਾਚੀ ਆ ਗਈ ਲੱਤਾਂ ਪਰ।
ਉਹਨੇ ਨਹੀਂ ਕੁਛ ਆਖੀ, ਮੰਮੀ ਨਹੀਂ ਕੁਛ।
ਨਹੀਂ ਆਂਦੀ। ਤੀਜੇ ਦਿਨ ਆਪਾਂ ਚੱਲ ਜਿਆ ਕਰੀਏ, ਡਿੱਗੀ ਲੈ ਜਾਇਆ ਕਰੀਏ, ਨਾਲੇ ਸੇਵਾ ਕਰ ਆਇਆ ਕਰੀਏ।
ਆਹੋ, ਤੀਜੇ ਦਿਨ ਹਨਾ।
ਹਾਂ, ਤੀਜੇ ਦਿਨ।
ਅੱਜ ਮੈਂ ਜਾਣਾ ਖਾਸੇ, ਸਵੇਰੇ ਆ ਜਾਊਂਗੀ।
ਮੈਂ ਤੇਰਾ ਖਾਸੇ ਕੀ ਰੱਖਿਆ?
ਹਾਂ, ਤੇਰਾ ਖਾਸੇ
ਕੁੜੀ ਛੱਡਣ ਜਾਣਾ ਹੈ।
ਹੈਂ?
ਕੁੜੀ ਛੱਡਣ ਜਾਣਾ।
ਤੇ ਕੁੜੀ ਵਾਲੇ ਆਖੇ ਕੁੜੀ ਲੈ ਜਾਂਦੇ, ਤੇਰੀ ਕੁੜੀ ਨਾਲ ਆਖੇ ਮੈਂ ਸਿਰ ਵਾਹ ਲਾਂ। ਹੈਂ? ਵੀ ਨਹੀਂ, ਮੇਰਾ ਤੇ ਮੈਂ ਸਿਰ ਖੋਲ੍ਹਣ ਲੱਗੀ ਸੀ, ਹੱਥ ਦਾ ਵੀ ਖੋਲ੍ਹਿਆ, ਤੇਰਾ ਵਾਹ ਦਾਂ? ਹਾਂ। ਨਾ, ਦਵਾ ਦਵ। ਨਹੀਂ, ਨਹੀਂ, ਮੈਂ ਕਿਹਾ ਮੈਂ ਨਹੀਂ ਅਜੇ ਪਾਉਣਾ, ਰਹਿਣ ਦੇ, ਰਹਿਣ ਦੇ। ਮੈਂ ਤੂੰ ਮੇਰੀ ਹੱਛੂ ਵਰਗੀ ਆ ਵੀ ਮੈਂ ਤਾਂ ਕਿਹਾ ਕਿਤੇ ਆਪੇ ਵਾਹ ਲੈਣੀ ਹੈ ਨਾ, ਪਰ ਵੀ ਕਈ ਕਹਿ ਦਿੰਦੇ ਨਾ ਵੀ ਚੱਲ ਮੇਰਾ ਵਾਹ ਦੋ, ਸਿਰ ਖਿੱਲਰਿਆ ਵਾ। ਮੇਰੀ ਹੱਛੂ ਨੂੰ ਨਹੀਂ ਹੈਗਾ ਇਹ ਗੱਲ ਦਾ। ਇਹਨੇ ਨਹੀਂ ਆਖਣਾ ਵੀ ਮੇਰਾ ਸਿਰ ਵਾਹ ਦੋ।
ਤੇ ਉਹਨੇ ਕਿਹੜਾ ਆਖਣਾ?
ਉਹਨੇ ਮੈਂ ਤਾਂ ਖੋਲ੍ਹਿਆ।
ਆਸਮੀਨ ਮੇਰੀ ਤਾਂ ਸਾਰੀ ਤੇਰੇ ਤੇ ਗਈ।
ਉਹਨੇ ਆਖਣਾ ਮੇਰਾ ਦਵਾ ਦਵ ਵਾਹ ਦੋ।
ਉਹਨੇ ਆਖਣਾ ਮੇਰਾ ਪਹਿਲਾਂ ਸਿਰ ਵਾਹੋ।
ਸਿਰ ਵਾਹ ਦੇ। ਨਾ ਮੇਰੇ ਤੇ ਕੀ ਨਹੀਂ, ਤੂੰ ਕੀ ਮੈਨੂੰ ਕੰਨ ਥੱਲੇ ਰੱਖਿਆ?
ਮੈਂ ਤੇ ਅੱਗੇ ਉਧਰ ਗਿਆ, ਮੈਂ ਤੈਨੂੰ ਕਿੱਥੋਂ ਤਾਈ ਦਾ ਪੋਕੋ ਆ ਗਿਆ, ਤੜਕੇ ਪਹਿਲਾਂ ਸਿਰ ਹੀ ਸਵਾਰਦੀ ਆ।
ਨਹੀਂ, ਦੱਸਾਂ ਕੀ ਗੱਲ ਏ? ਛੱਡਣ ਜਾਣਾ ਵਾ, ਉਹ ਉਦੋਂ ਦੀ ਆਈ ਤੇਰੀ ਆਖਣ ਦੀ ਆ ਜਾ, ਆ ਜਾ, ਨਹੀਂ ਮੈਂ ਇੱਥੇ ਆ 2 ਦਿਨ।
ਬੇਬੀ ਕਿੱਦਾਂ ਫਿਰ ਦਰਾਣੀ?
ਹੁਣ ਸਵੇਰੇ ਚੱਲ ਜਾਣਾ।
ਠੀਕ ਹੈ ਤੂੰ।
ਬੇਬੀ।
ਸੋਹਣੀ ਆਈ ਆ।
ਬੇਬੀ, ਕਣੀਆਂ ਖੜਦੀਆਂ। ਜੇ ਤੇ ਜੀ ਕਰਦਾ ਸੀ।
ਜੇ ਤੇ ਖਾਣੀਆਂ ਵਾ, ਜੇ ਤੇ ਉੱਥੇ ਸੁੱਟਣੀਆਂ ਫਿਰ ਨਾ ਖੜੀ।
ਹਾਂ, ਫੇਰ ਰਹਿ।
ਲੈ ਜਾਂਗੇ। ਹਾਏ ਹਾਏ, ਅੱਗੇ ਤੇ ਚੌਲ ਛਡਾਉਣ ਵਾਲੇ ਲੈ ਜਾਂਗੇ।
ਨਹੀਂ, ਸੋਹਣੀ ਆਈ ਆ।
ਬਣਾਈ ਜਾਂਦੀ ਵਿੱਚ।
ਨਹੀਂ, ਸੋਹਣੀ ਆਈ ਆ। ਇਹ ਤੇ ਮੈਂ ਆਪਣੀ ਭੈਣ ਦੀ ਬਣਾਤੀ।
ਚੌਲ ਵੀ ਦਊਂਗੀ ਤੈਨੂੰ।
ਹਾਂ, ਮੈਂ ਕੀ ਕਹਿੰਦੀ।
ਬੇਬੀ, ਕਿੱਦਾਂ?
ਚੌਲ ਛੱਟਣੇ ਆਪਣੇ, ਉਹਨਾਂ ਤੇ ਵੀ ਕਣੀਆਂ ਨਿਕਲ ਆਉਣੀਆਂ ਸਾਡੀਆਂ ਤੇ।
ਮੈਂ ਸਾਡੇ ਚੌਲ ਹੀ ਛੱਡ ਜਾ।
ਲੈ, ਪਹਿਲਾਂ ਸਫਾਈਆਂ ਤੇ ਕਰਾ ਲਓ ਵਿਚਾਰੀ ਕੋ।
ਪਹਿਲਾਂ ਇਹਨੂੰ ਕਣੀਆਂ ਦੇ ਕੇ ਤੋਰ ਦੋ। ਨਹੀਂ ਬੇਬੀ, ਤੂੰ ਕਹਿ ਮੈਂ ਚੌਲ ਖੜਨੇ ਆ। ਲੈ ਲਾ, ਇਹਨੂੰ ਮੇਰੀ ਸੈਂਤ ਦੀ ਵੀ ਸਮਝ ਨਹੀਂ ਆਈ।
ਆ ਲੈ।
ਤੇ ਕੀ ਲਿਫਾਫੇ ਚ ਪਾ ਦਾਂ?
ਡੱਬਾ ਹੀ ਲੈ ਜਾ ਬੇਬੀ, ਕਿੱਥੋਂ ਤੂੰ ਮਹਾਂ ਉਹ ਦਿਆਲੂ ਹੋਈ ਹੈ, ਦਿੰਦੀ ਤੇ ਨਾ ਨਹੀਂ ਕਰੀਦੀ।
ਮੈਂ ਚੀਜ਼ ਤੈਨੂੰ ਹੀ ਦਿੰਨੀ ਆ, ਮੈਂ ਨਹੀਂ ਕਿਸੇ ਨੂੰ ਦਿੰਦੀ, ਦਿਆਲੂ ਦਿਊਲੂ ਵਾਲੀ ਕੋਈ ਗੱਲ।
ਨਹੀਂ, ਮੈਂ ਨਹੀਂ ਲੈਣ ਆਉਣ ਲੱਗੀ।
ਤੈਨੂੰ ਥੋੜੀ ਕਰਨੀ।
ਆ ਮੈਂ ਇੱਥੇ ਰੱਖ।
ਕੱਲ ਸਿਰ ਖਾਧਾ।
ਬੇਬੀ, ਤੂੰ ਐ ਕਰ, ਹੋਰ ਵੀ ਜੇ ਇੱਕ ਦੋ ਚੀਜ਼ਾਂ ਦੇ ਦਿੰਦੀਆਂ ਤੇ ਲੈ ਕੇ ਸਹੀ ਜੇ ਤੋਰ ਹੁੰਦੀ ਦੀ ਮਹਾਂ ਮੈਂ ਚੁੱਕ
ਦਿੱਤੀ ਆ ਵਿਚਾਰੀਆਂ, ਬਾਲਟੀ ਦਿੱਤੀ ਪਲਸਤਰ।
ਤੂੰ ਸੁਣਾ ਮੈਨੂੰ ਆਪਣੀ ਦਰਾਣੀ ਜਠਾਣੀ ਦੀ।
ਠੀਕ ਹੈ, ਹਲੇ ਤਾਂ ਠੀਕ ਹੀ ਆ।
ਸੋਹਣੀ ਆਈ ਹੈ?
ਹਾਂ।
ਅੱਡ ਹੋ ਗਏ ਜੇ ਘਰੋਂ ਵੱਖੋ ਵੱਖੀ?
ਉਹਨਾਂ ਨੇ ਵੱਖਰਾ ਘਰ ਲੈ ਲਿਆ।
ਜਿਹੜੀ ਤੇਰੀ ਪਹਿਲੀ ਆ ਕਿ ਜਿਹੜੀ ਹੁਣ ਵਾਲੀ? ਅੱਛਾ, ਇਹ ਤੁਹਾਡੇ ਨਾਲ ਹੀ ਆ ਨਵੀਂ?
ਹਾਂ, ਨਵੀਂ ਸਾਡੇ ਨਾਲ।
ਅੱਛਾ, ਵਧੀਆ ਸੁਭਾਅ, ਕਰ ਲੈਂਦੀ ਕੰਮ
ਹਲੇ ਤੇ ਠੀਕ ਆ।
ਕੱਲ ਤੇ ਆਈ ਵਧੀਆ ਸੁਭਾਅ।
ਵੀਰਵਾਰ ਦੀ ਆਈ।
ਤੂੰ ਦੱਸ, ਪਤਾ ਨਹੀਂ ਲੱਗ ਜਾਂਦਾ।
ਦੀਦੀ ਵਰਗੀ ਨਾ ਨਿਕਲ।
ਸਾਨੂੰ ਤਾਂ ਤੇਰਾ ਪਤਾ ਨਹੀਂ ਲੱਗਾ।
ਤੇਰਾ ਤਾਂ 10 ਸਾਲ ਹੋ ਗਏ ਜੀ, ਨਹੀਂ ਪਤਾ।
ਇਹਦੇ ਵਰਗੀ ਤਾਂ ਨਾ।
ਨਹੀਂ, ਉਹ ਤਾਂ ਸਹੀ ਹੈ।
ਹਾਂ, ਹਲੇ ਤੇ ਸਹੀ ਗਾ।
ਸਮਝ ਆਈ, ਕੰਮ ਆਪਦੇ ਕਰਦੀ ਕੰਮ ਉਹ ਨਵੀਂ ਆਪਦਾ ਆਪੇ ਕਰਦੀ?
ਨਹੀਂ, ਆਪੋ ਆਪਣਾ ਬਾਅਦ ਚ ਜੋ। ਹਾਂ, ਚੜ੍ਹਾਤਾ ਚੌਂਕੇ ਤੇ ਹੁਣ ਕਿੰਨੇ ਕਰਨਾ ਉਹ ਤੇ।
ਨਹੀਂ, ਉਦੋਂ ਹੀ ਅੱਡ ਕਰਤਾ, ਮਰ ਜਾਓ ਤੁਸੀਂ।
ਦੀਦੀ, ਹੁਣ ਦੀ ਚੜ੍ਹਾਈ ਚੌਂਕੇ ਬਣ ਕੇ ਰੱਖਦੇ।
ਮੇਰੀ ਗੱਲ ਸੁਣ, ਵਲੌਗ 'ਚ ਨਾ ਮੇਰੀ ਚੀਜ਼ਾਂ ਕਰਨਾ ਲਿਆਓ।
ਨਹੀਂ, ਨਹੀਂ।